ਮੋਦੀ ਜੀ ਦੀ ਤੇ ਨੱਡਾ ਸਾਹਿਬ ਦੀ ਲੀਡਰਸ਼ਿਪ ਨੇ ਭਾਰਤ ਨੂੰ ਕਿਤੇ ਪਹੁੰਚਾਤਾ ਆ। ਤੁਹਾਨੂੰ ਪਤਾ ਹੈ ਕਿ ਇਹ ਲੀਡਰਸ਼ਿਪ ਨੇ ਜਿਹੜੇ ਵੀ ਵਾਅਦੇ ਕੀਤੇ ਆ, ਰਾਮ ਮੰਦਿਰ ਦਾ, ਤਿੰਨ ਸੌ ਸੱਤਰ ਦਾ, ਇਹ ਸਾਰੇ ਪੂਰੇ ਕੀਤੇ ਨੇ। ਤੇ ਦੁਨੀਆ 'ਚ ਅੱਜ ਮੋਦੀ ਸਾਹਿਬ ਦੀ ਤੇ ਨੱਡਾ ਜੀ ਦੀ ਲੀਡਰਸ਼ਿਪ ਦੀ ਬਹੁਤ ਹੀ ਜ਼ਿਆਦੀ ਵੁੱਕਤ ਹੈ। ਤੁਹਾਨੂੰ ਪਤਾ ਆ ਕਿ ਅੰਮ੍ਰਿਤਸਰ 'ਚ ਜੀ ਵੀਹ ਹੋਇਆ, ਤੁਸੀਂ ਆਪ ਆਪਣੀਆਂ ਅੱਖਾਂ ਨਾਲ ਦੇਖਿਆ। ਭਾਰਤ 'ਚ ਕਈ ਹੋਰ ਖੇਤਰ 'ਚ ਮੋਦੀ ਜੀ ਦੀ ਲੀਡਰਸ਼ਿਪ ਸਾਹਮਣੇ ਆਉਂਦੀ ਆ। ਅੱਜ ਅਗਰ ਪ੍ਰੈਜ਼ੀਡੈਂਟ ਬਾਈਡਨ, ਪ੍ਰੈਜ਼ੀਡੈਂਟ ਪੁਤਿਨ ਔਰ ਹੋਰ ਸਮੁੱਚੀ ਦੁਨੀਆ ਦੀ ਲੀਡਰਸ਼ਿਪ ਕੋਈ ਵੀ ਪਰੇਸ਼ਾਨੀ ਹੁੰਦੀ ਆ, ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਟੈਲੀਫੋਨ ਕਰਦੇ ਨੇ। ਲੇਕਿਨ ਇੱਕ ਹੋਰ ਚੀਜ਼ ਭਾਰਤ 'ਚ ਇਹ ਲੀਡਰਸ਼ਿਪ ਨੇ ਕੀਤੀ ਹੈਗੀ ਆ ਕਿ ਭਾਰਤ ਦੀ ਡਿਵੈਲਪਮੈਂਟ, ਹੁਣ ਭਾਰਤ ਪੰਜਵੇਂ ਨੰਬਰ ਤੇ ਦੁਨੀਆ 'ਚ ਪਹੁੰਚ ਗਿਆ ਤੇ ਹੋਰ ਇੱਕ ਦੋ ਸਾਲਾਂ 'ਚ ਤਿੰਨ ਨੰਬਰ ਤੇ ਪਹੁੰਚ ਜਾਊਗਾ। ਇਹ ਸਾਰੀ ਚੀਜ਼ਾਂ ਖਾਸ ਤੌਰ ਤੇ ਅਮਰੀਕਾ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ, ਫੈਕਟਰੀਆਂ ਨੇ, ਇਹ ਸਾਰੀਆਂ ਹੁਣ ਭਾਰਤ 'ਚ ਆਪਣੇ ਯੂਨਿਟ ਖੋਲ ਰਹੀਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਅਸੀਂ ਸੈਮੀ ਕੰਡਕਟਰ ਦੀ ਗੱਲ ਕਰੀਏ, ਸੋਲਰ ਦੀ ਗੱਲ ਕਰੀਏ, ਆਈਬੀਐਮ ਦੀ ਗੱਲ ਕਰੀਏ, ਗੂਗਲ ਦੀ ਗੱਲ ਕਰੀਏ, ਇਹ ਜਹਾਜ਼ਾਂ ਦੀ ਗੱਲ ਕਰੀਏ, ਸਭ ਕੁਝ ਹੁਣ ਭਾਰਤ 'ਚ ਆ ਰਿਹਾ ਆ। ਇਹਦੇ ਨਾਲ ਭਾਰਤ 'ਚ ਨੌਕਰੀਆਂ ਵੀ ਆ ਰਹੀਆਂ ਨੇ।